ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਦੇਖ ਰਹੇ ਹੋ ਅੱਜ ਖੁੱਲ੍ਹੇ ਡੁੱਲੇ ਨਜ਼ਾਰੇ, ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ ਤੇ ਕਿੰਨਾ ਸੋਹਣਾ ਵਿਊ ਹੈਗਾ। ਜਦੋਂ ਕਿ ਆਪਾਂ ਆਸੇ-ਪਾਸੇ ਜਦੋਂ ਖੁੱਲ੍ਹਾ ਖੁੱਲ੍ਹਾ ਨਜ਼ਰ ਆਉਂਦਾ ਤਾਂ ਆਪਣਾ ਦੇਖੋ ਕਿੰਨਾ ਮਨ ਖੁਸ਼ ਹੋ ਜਾਂਦਾ ਦੇਖ ਕੇ। ਤੇ ਵੱਡੇ ਵੱਡੇ ਚੱਲਦੇ ਨੇ ਟਰੱਕ, ਮੁੱਕਣ 'ਚ ਹੀ ਨਹੀਂ ਆਉਂਦੇ ਜਦੋਂ ਦੇਖਣ ਲੱਗ ਜਾਂਦੇ ਆ। ਤੇ ਹੁਣ ਤੁਹਾਨੂੰ ਦੱਸ ਦਈਏ, ਆਪਾਂ ਚੱਲੇ ਆ ਬਰੈਂਪਟਨ। ਬਰੈਂਪਟਨ ਦੇ ਵਿੱਚ ਜਾਂਦਿਆਂ ਰਸਤੇ ਦੇ ਵਿੱਚ ਹੀ ਏਅਰਪੋਰਟ ਸ਼ੁਰੂ ਹੋ ਗਿਆ ਆ। ਤੁਸੀਂ ਜਹਾਜ਼ ਦੇਖ ਰਹੇ ਹੋ ਖੜਾ। ਜਿਹੜਾ ਏਅਰਪੋਰਟ ਹੈ, ਬਹੁਤ ਸਾਰੇ ਦੂਰ ਤਾਈਂ ਫੈਲਿਆ ਹੋਇਆ ਹੈਗਾ। ਤੇ ਰਸਤੇ ਦੇ ਵਿੱਚ ਆਪਾਂ ਰੁਕੇ ਸੀ। ਦੇਖੋ ਕਿੰਨੇ ਸੋਹਣੇ ਵਿਊ ਲੱਗ ਰਹੇ ਨੇ, ਐਂ ਲੱਗਦਾ ਜਿਵੇਂ ਕੋਈ ਪਹਾੜੀ ਏਰੀਆ ਹੁੰਦਾ ਹੈਗਾ। ਤੇ ਆਹ ਮੱਕੀ ਦੇ ਉਹ ਜਿਹੜੇ ਹੈਗੇ ਬੱਲੀਆਂ ਜਿਹੀਆਂ ਛੋਟੀਆਂ ਛੋਟੀਆਂ ਉੱਗੀਆਂ ਹੋਈਆਂ ਨੇਗੀਆਂ, ਬੀਜੀਆਂ। ਜਿਵੇਂ ਆਪਣੇ ਪੰਜਾਬ ਦੇ ਵਿੱਚ ਖੇਤੀਬਾੜੀ ਹੁੰਦੀ ਆ, ਉਵੇਂ ਹੀ ਇੱਧਰ Canada ਦੇ ਵਿੱਚ ਵੀ ਖੇਤੀਬਾੜੀ ਹੁੰਦੀ ਹੈ, ਫਸਲਾਂ ਬੀਜੀਆਂ ਜਾਂਦੀਆਂ ਨੇ। ਇੱਥੇ ਜ਼ਿਆਦਾ ਅਸੀਂ ਮੱਕੀ ਦੀ ਫਸਲ ਦੇਖੀ ਬੀਜੀ ਹੋਈ। ਜ਼ਿਆਦਾ ਦੂਰ ਤਾਈਂ ਖੇਤਾਂ ਦੇ ਵਿੱਚ ਵੱਡੀ ਵੱਡੀ, ਛੋਟੀ ਛੋਟੀ ਮੱਕੀ ਖੜੀ ਸੀ, ਜਿਹੜੀ ਕਿ ਬਹੁਤ ਸੋਹਣੀ ਦੂਰੋਂ ਲੱਗਦੀ ਪਈ ਸੀ ਦੇਖ ਕੇ।
ਇਹ ਆਪਾਂ ਇਹ ਬਰੈਂਪਟਨ ਤੇ ਮਿਸੀਸਾਗਾ ਦਾ ਏਅਰਪੋਰਟ।
ਨਹੀਂ, ਏਅਰਪੋਰਟ ਬਹੁਤ ਫੈਲਿਆ ਹੋਇਆ।
ਉਸ ਤੋਂ ਬਾਅਦ ਆਪਾਂ ਚਲਦੇ ਚਲਦੇ ਪਹੁੰਚ ਗਏ ਬਰੈਂਪਟਨ। ਹਾਂਜੀ, ਬਰੈਂਪਟਨ ਅਸੀਂ ਜਿੱਥੇ ਜਾਣਾ ਹੈ, ਉਸ ਜਗ੍ਹਾ ਦਾ ਵਿਊ ਹੈਗਾ, ਇੱਕ ਉਹ ਕਲੋਨੀ ਹੈ। ਦੇਖੋ ਕਿੰਨੇ ਸੋਹਣੇ ਇੱਥੇ ਘਰ ਬਣੇ ਹੋਏ ਆ, ਖੁੱਲ੍ਹਾ ਡੁੱਲਾ ਇੱਥੇ ਵੀ ਪੂਰਾ ਇਹ ਮਾਹੌਲ ਹੈਗਾ। ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ, ਬਗੀਚੀਆਂ, ਲੋਕਾਂ ਦੇ ਘਰਾਂ ਦੇ ਅੱਗੇ ਗਾਰਡਨ ਬਣੇ ਹੋਏ ਆ। ਦੇਖੋ ਕਿਵੇਂ ਹਰੇਕ ਦੇ ਘਰ ਅੱਗੇ, ਕਿਸੇ ਦੇ ਮੂਹਰੇ ਦੋ ਖੜੀਆਂ, ਕਿਸੇ ਦੇ ਚਾਰ ਖੜੀਆਂ, ਅਲੱਗ-ਅਲੱਗ ਘਰਾਂ ਦੇ ਮੂਹਰੇ ਅਲੱਗ-ਅਲੱਗ ਗੱਡੀਆਂ ਖੜੀਆਂ। ਇੱਥੋਂ ਪਤਾ ਲੱਗਦਾ ਕਿ ਜਿਹੜਾ ਵੀਕਐਂਡ ਤੇ ਹੈ, ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਨੇ। ਇਹ ਇੱਕ ਜੱਜਮੈਂਟ ਜਿਹੀ ਹੋ ਜਾਂਦੀ ਹੈ ਵੀ ਕਿੰਨੀ ਕੁ ਪਬਲਿਕ ਘਰੇ ਹੈਗੀ ਦੇਖ ਕੇ ਕਾਰਾਂ ਤੋਂ। ਨਹੀਂ ਤਾਂ ਜ਼ਿਆਦਾ ਆਪਾਂ ਜਦੋਂ ਦੇਖਦੇ ਹਾਂ ਤਾਂ ਸਾਰੇ ਇਕੱਲੇ ਘਰ ਘਰ ਹੀ ਦਿਸਦੇ ਆ। ਬਾਕੀ ਦਿਨਾਂ ਦੇ ਵਿੱਚ ਤਾਂ ਬਾਕੀ ਸਾਰੇ ਕੰਮਾਂ ਤੇ ਗਏ ਹੁੰਦੇ ਆ ਤੇ ਨਾਲ ਹੀ ਫਿਰ ਘਰ ਵੀ ਆਪਾਂ ਨੂੰ ਉਵੇਂ ਹੀ ਦਿਸਦੇ ਆ ਸੁੰਨੇ ਸੁੰਨੇ ਜਿਹੇ। ਜਦੋਂ ਆਪਾਂ ਸੈਚਰਡੇ ਸੰਡੇ ਆਉਂਦੇ ਆ ਤਾਂ ਹਰੇਕ ਦੀਆਂ ਗੱਡੀਆਂ ਬਾਰਾਂ ਦੇ ਵਿੱਚ ਖੜੀਆਂ ਦਿਸਦੀਆਂ, ਘਰਾਂ ਦੇ ਅੱਗੇ ਖੜੀਆਂ ਦਿਸਦੀਆਂ ਨੇ। ਬੜੀ ਸੋਹਣੀ ਕਲੋਨੀ ਹੈ, ਖੁੱਲ੍ਹੀ ਖੁੱਲ੍ਹੀ, ਐਨ ਵਧੀਆ ਸਾਫ਼ ਸੁਥਰੀ, ਵਾਤਾਵਰਨ ਵੀ ਬੜਾ ਵਧੀਆ ਹੈਗਾ। ਤੇ ਐਂ ਦੇਖ ਕੇ ਰੂਹ ਖੁਸ਼ ਹੋ ਗਈ, ਸੋਹਣੇ ਸੋਹਣੇ ਘਰ ਬਣੇ ਹੋਏ ਆ। ਬੜਾ ਮਜ਼ਾ ਜਿਹਾ ਆਉਂਦਾ ਸੀ ਦੇਖ ਕੇ ਸਾਰੇ ਘਰਾਂ ਨੂੰ ਐਂ ਇੱਕੋ ਜਿੱਕੇ ਜਿਹੇ ਸਾਫ਼ ਸਫਾਈ ਜਿਹੀ ਦੇਖ ਕੇ। ਇਹ ਜਿਹੀਆਂ ਜਿਹੜੀਆਂ ਸਾਫ਼ ਸਫਾਈਆਂ ਆਪਾਂ ਨੂੰ ਆਪ ਦੂਸਰੇ ਕੰਟਰੀਆਂ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ। ਆਪਣੇ ਤਾਂ ਇੱਥੇ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਦੇ ਹੁੰਦੇ ਆ ਘਰ ਤੇ ਕਿੱਦਾਂ ਦੀ ਹੁੰਦੀ ਹੈ ਸਾਫ਼ ਸਫਾਈ, ਰਹਿਣ ਸਹਿਣ ਆਪਣਾ ਕਿਸ ਤਰ੍ਹਾਂ ਦਾ।
ਕਾਫੀ ਲੰਬੀ ਇਹ ਮਤਲਬ ਕਲੋਨੀ ਸੀ ਜਿੱਥੇ ਅਸੀਂ ਪਹੁੰਚਣਾ ਸੀਗਾ, ਜਿੱਥੇ ਸਾਡਾ ਘਰ ਸੀਗਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰ ਦੇ ਗੇਟ ਦੇ ਅੱਗੇ। ਤੇ ਹੁਣ ਆਪਾਂ ਐਂ ਵੀ ਨਹੀਂ ਆਪਾਂ ਵੀ ਸਿੱਧਾ ਡਾਇਰੈਕਟ ਹੀ ਪਹੁੰਚ ਜਾਂਗੇ, ਰੁਕ ਕੇ ਪਹਿਲਾਂ ਆਪਾਂ ਰਿੰਗ ਕਰਾਂਗੇ, ਫਿਰ ਆਪਾਂ ਅੰਦਰ ਜਾਵਾਂਗੇ। ਅਸੀਂ ਜਾਣ ਤੋਂ, ਘਰੋਂ ਤੁਰਨ ਤੋਂ ਪਹਿਲਾਂ ਵੀ ਫੋਨ ਕਰਤਾ ਸੀਗਾ ਵੀ ਅਸੀਂ ਆ ਰਹੇ ਆਂਗੇ। ਹਾਂਜੀ, ਹੁਣ ਅਸੀਂ ਮਿਲ ਕੇ 2 ਘੰਟੇ ਲਗਾ ਕੇ ਹੁਣ ਅਸੀਂ ਚੱਲੇ ਹਾਂ ਵਾਪਸ ਫੇਰ ਲੰਡਨ ਨੂੰ। ਤੇ ਉਸ ਤੋਂ ਪਹਿਲਾਂ, ਲੰਡਨ ਜਾਣ ਤੋਂ ਪਹਿਲਾਂ ਪਹਿਲਾਂ ਹੁਣ ਸੋਚਿਆ ਇੱਥੇ ਆਪਣੇ ਸਿੱਖ ਵਿਰਾਸਤ ਹੈ, ਉਹਦੇ ਵਿੱਚ ਵੀ ਜਾਵਾਂਗੇ ਤੇ ਉੱਥੋਂ ਵੀ ਥੋੜ੍ਹਾ ਜਿਹਾ ਸਮਾਨ ਲੈਣਾ ਹੈ। ਸਿੱਖ ਰੇਡੀਓ ਜਿਹੜੇ ਚੱਲ ਰਹੇ ਨੇ ਅੱਜ ਕੱਲ੍ਹ ਬਹੁਤ ਵਧੀਆ, ਉਹਨਾਂ ਦੇ ਵਿੱਚ ਗੁਰਬਾਣੀ ਸੁਣਨ ਨੂੰ ਮਿਲਦੀ ਹੈਗੀ।
ਇੱਧਰਲੇ ਪਾਸੇ ਸਸਤਾ ਹੈਗਾ।
ਤੇ ਹੁਣ ਅਸੀਂ ਚੱਲੇ ਹਾਂ ਸਿੱਖ ਵਿਰਾਸਤ ਬੰਨੀ, ਨੇੜੇ ਹੀ ਰਹਿ ਜਾਂਦਾ ਇੱਥੋਂ ਘਰਾਂ ਤੋਂ, ਬਹੁਤਾ ਦੂਰ ਨਹੀਂ ਹੈਗਾ ਗਾ, 4-5 ਮਿੰਟ ਦੀ ਡਰਾਈਵ 'ਤੇ ਹੀ ਹੈ ਮੈਨੂੰ ਲੱਗਦਾ। ਲਓ ਜੀ, ਆਪਾਂ ਪਹੁੰਚ ਗਏ ਸਿੱਖ ਵਿਰਾਸਤ। ਸਿੱਖ ਵਿਰਾਸਤ ਪਹੁੰਚ ਕੇ ਇੱਥੇ ਇਹ ਇਹਨਾਂ ਦਾ ਰੂਲ ਹੈ, ਅੰਦਰ ਆਪਾਂ ਹੱਥ ਧੋਤੇ ਬਿਨਾਂ ਤੇ ਸਿਰ 'ਤੇ ਰੁਮਾਲ ਬੰਨੇ ਬਿਨਾਂ ਨਹੀਂ ਜਾ ਸਕਦੇ। ਪੈਰਾਂ 'ਚ ਆਪਾਂ ਨੂੰ ਜੁੱਤੇ ਵੀ ਲਾਹੁਣੇ ਪੈਂਦੇ ਆ, ਕਿਉਂਕਿ ਅੰਦਰ ਪ੍ਰਕਾਸ਼ ਹੋਏ ਵੇ ਨੇਗੇ, ਕੀਰਤਨ ਚੱਲੀ ਜਾਂਦਾ ਸੀ ਤੇ ਪਰ ਬਾਬਾ ਜੀ ਦੀਆਂ ਸੈਂਚੀਆਂ ਪਈਆਂ ਸੀ, ਗੁਟਕਾ ਸਾਹਿਬ ਪਏ ਸੀ, ਬਹੁਤ ਕੁਝ ਦੇਖਣ ਨੂੰ ਮਿਲ ਗਿਆ। ਪੱਗਾਂ, ਰੁਮਾਲੇ, ਜੋ ਵੀ ਸਿੱਖ ਨਾਲ, ਤੇ ਬੜੇ ਸੋਹਣੇ ਕੜੇ ਪਏ ਸੀ, ਸਰਬ ਲੋਹ ਦੇ, ਲੋਹੇ ਦੇ, ਸਟੀਲ ਦੇ, ਅਲੱਗ-ਅਲੱਗ, ਜਿੱਦਾਂ ਵੀ ਆਪਾਂ ਨੂੰ ਜਿਸ ਤਰ੍ਹਾਂ ਦਾ ਵੀ ਕੜਾ ਚਾਹੀਦਾ ਗਾ ਉਸ ਤਰ੍ਹਾਂ ਦੇ। ਤੇ ਉਦੋਂ ਬਾਅਦ ਆਪਾਂ ਦੇਖੇ ਰੇਡੀਓ, ਜਿਹੜੇ ਕਿ ਆਪਾਂ ਸਪੈਸ਼ਲੀ ਲੈਣ ਆਏ ਸੀਗੇ। ਇਹ ਰੇਡੀਓ ਜਿਹੜੇ
ਇਹ ਜੇ ਮੰਨ ਲਓ ਇਹ ਦੂਜਾ ਚੈਨਲ ਵੀ ਚੇਂਜ ਹੁੰਦੇ ਆ ਇਹਦੇ ਤੇ, ਜੇ ਸਿੱਧਾ ਰੇਡੀਓ ਚਲਾਉਣਾ ਹੋਵੇ?
ਹਾਂਜੀ ਹਾਂਜੀ।
ਅੱਛਾ।
ਉਹਦੇ ਸਰਚ ਕਰ ਸਕਦੇ ਜਾ ਕੇ ਚੈਨਲ, ਇਹ 'ਚ ਮੈਨੂਅਲ ਹੈਗਾ ਨਾਲ ਕਿੱਦਾਂ ਚਲਾਉਣਾ। ਠੀਕ ਹੈ, ਠੀਕ।
ਅਰਦਾਸ। ਇੱਕੋ ਓੰਕਾਰ ਸ੍ਰੀ।
ਇੱਕ ਇੱਕ ਘਰ ਲਈ ਲੈਣਾ ਆਪਾਂ, ਇੱਕ ਇੱਥੇ ਰੱਖਣਾ।
ਹਾਂਜੀ, ਰੇਡੀਓ ਲੈਣ ਤੋਂ ਬਾਅਦ ਅਸੀਂ ਸ਼ਾਪ ਦੇ ਵਿੱਚ ਹੋਰ ਵੀ ਸਾਰਾ ਸਮਾਨ ਦੇਖਣ ਲੱਗ ਗਏ। ਦੇਖੋ ਕਿੰਨੇ ਸੋਹਣੇ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਨੇ, ਵਾਹਿਗੁਰੂ ਤੇਰਾ ਸ਼ੁਕਰ ਹੈ। ਇੱਧਰ ਗੁਟਕਾ ਸਾਹਿਬ ਪਏ ਸੀ, ਰਹੇਲ ਪਈਆਂ ਸੀਗੀਆਂ, ਬਹੁਤ ਹੀ ਜ਼ਿਆਦਾ ਸਮਾਨ ਪਿਆ, ਮਤਲਬ ਆਪਣੀ ਗੁਰਬਾਣੀ ਨਾਲ ਰਿਲੇਟਡ। ਦੇਖ ਕੇ ਮਨ ਬੜਾ ਹੀ ਖੁਸ਼ ਹੋਇਆ ਵੀ ਆਪਾਂ ਭਾਵੇਂ ਦੂਰ ਵੀ ਬੈਠੇ ਹਾਂ ਤੇ ਪਰ ਆਪਾਂ ਨੂੰ ਹਰੇਕ ਚੀਜ਼ ਆਪਣੇ ਪੰਜਾਬ ਦੇ ਵਿੱਚ ਜਿਵੇਂ ਮਿਲਦੀ ਆ, ਉਹ ਵੀ ਇੱਥੇ ਆਪਾਂ ਨੂੰ ਮਿਲ ਸਕਦੀ ਹੈ।
ਇੱਕ ਇੱਕ ਘਰ ਲਈ ਲੈਣਾ ਆਪਾਂ, ਇੱਕ ਇੱਥੇ ਰੱਖਣਾ।
ਕਾਰਾਂ ਦੇ ਵਿੱਚ ਰੱਖਣ ਨੂੰ ਖੰਡੇ, ਗੋਲਡਨ, ਸਿਲਵਰ, ਬੜੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਵਾਲੇ, ਨਗਾਂ ਵਾਲੇ, ਕਲਰ ਵਾਲੇ, ਬਹੁਤ ਹੀ ਸੋਹਣੇ ਸੋਹਣੇ ਸਮਾਨ ਵੀ ਮਤਲਬ ਦੇਖਣ ਨੂੰ ਮਿਲਿਆ। ਜਿਵੇਂ ਆਪਾਂ ਕਾਰਾਂ ਦੇ ਵਿੱਚ ਅੱਗੇ ਰੱਖ ਲੈਂਦੇ ਹਾਂ ਗੁਰਬਾਣੀ ਦੇ ਸ਼ਬਦ ਲਿਖੇ ਹੋਏ, ਪਟਕੇ, ਰੁਮਾਲੇ, ਵੱਡਿਆਂ ਦੇ ਰੁਮਾਲ, ਛੋਟਿਆਂ ਦੇ, ਬੱਚਿਆਂ ਦੇ ਰੁਮਾਲੇ, ਜੋ ਵੀ ਆਪਾਂ ਮਤਲਬ ਲੈਣਾ ਆਪਾਂ ਨੂੰ ਸਭ ਕੁਛ ਆਪਾਂ ਨੂੰ ਇੱਕ ਛੱਤ ਦੇ ਥੱਲੋਂ ਇੱਥੋਂ ਆਪਾਂ ਨੂੰ ਮਿਲ ਸਕਦਾ ਹੈਗਾ।
ਕਿਹਦੇ ਵਾਸਤੇ? ਰੁਮਾਲ ਉਹਨਾਂ ਦੇ ਹੈ ਨਹੀਂ ਉਹਨਾਂ ਦੇ।
ਗੁਟਕਾ ਸਾਹਿਬ ਵੀ ਪਏ ਸੀ, ਪੱਗਾਂ ਵੀ ਪਈਆਂ ਸੀ ਇੱਥੇ।
ਅੱਛਾ।
ਮਤਲਬ ਦੇਖ ਕੇ ਐਂ ਲੱਗਦਾ ਸੀ ਵੀ ਸਾਨੂੰ ਕਿਸੇ ਹੋਰ ਥਾਂ ਜਾਣ ਦੀ ਜ਼ਰੂਰਤ ਨਹੀਂ ਗੀ, ਜੋ ਵੀ ਆਪਾਂ ਚੀਜ਼ ਚਾਹੀਦੀ ਆਪਾਂ ਨੂੰ ਇੱਥੋਂ ਮਿਲ ਸਕਦੀ ਹੈਗੀ। ਅਤੇ ਬੱਚੇ ਨੇ ਵੀ, ਸਾਡੇ ਬੇਟੇ ਨੇ ਵੀ ਇੱਕ ਕੜਾ ਲਿਆ ਇੱਥੋਂ, ਬੜਾ ਹੀ ਸੋਹਣਾ ਆਪਦੇ ਪਾਉਣ ਵਾਸਤੇ।
ਕੱਢਿਓ ਵੱਡਾ ਸਾਈਜ਼, ਦੇਖਿਓ ਕਿੰਨਾ ਵਾ। ਇਹ ਸੇਮ ਆ।
ਅਤੇ ਜਦੋਂ ਅਸੀਂ ਦੂਜੇ ਪਾਸੇ ਨਿਗਾਹ ਮਾਰੀ ਤਾਂ ਇੱਧਰ ਗਾਤਰੇ, ਕਿਰਪਾਨਾਂ, ਮਾਲਾ, ਗੁਰਬਾਣੀ ਲਿਟਰੇਚਰ, ਫੋਟੋਆਂ, ਬਹੁਤ ਹੀ ਕੁਛ ਮਤਲਬ ਦੇਖਣ ਨੂੰ ਮਿਲਦਾ ਪਿਆ ਸੀ। ਆ ਬੱਚਿਆਂ ਦੇ, ਛੋਟੇ ਬੱਚਿਆਂ ਵਾਸਤੇ ਕਾਇਦੇ ਪਏ ਸਨ ਇੱਥੇ, ਊੜੇ ਆੜੇ ਦੇ, 35 ਦੇ। ਬਾਕੀ ਹੋਰ ਵੀ ਬੁੱਕਸ ਪਈਆਂ ਸੀਗੀਆਂ, ਜੋ ਵੀ ਆਪਾਂ ਬੱਚਿਆਂ ਨੂੰ, ਛੋਟਿਆਂ ਨੂੰ ਦੇ ਕੇ ਗੁਰਬਾਣੀ ਨਾਲ ਜੋੜ ਸਕਦੇ ਹਾਂ ਪੜ੍ਹਾ ਕੇ। ਤੁਸੀਂ ਦੇਖ ਰਹੇ ਹੋ, ਦੇਖੋ ਕਿੰਨਾ ਵਧੀਆ ਸਾਰਾ ਇੱਕ ਇੱਕ ਚੀਜ਼ ਪਈ ਹੈਗੀ। ਵੱਡਿਆਂ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਸਮਾਨ ਆਪਾਂ ਨੂੰ ਇੱਥੋਂ ਮਿਲ ਸਕਦਾ,
ਕੀ ਕਰਨਾ? ਜਾ ਸਕਦੇ।
ਜੋ ਵੀ ਆਪਾਂ ਲੈਣਾ ਚਾਹੀਏ। ਬੜੀ ਸੰਗਤ ਆਈ ਜਾਂਦੀ ਸੀ ਇੱਥੇ ਸਮਾਨ ਲੈਣ ਵਾਸਤੇ। ਆਪਾਂ ਨੂੰ ਗੁਟਕਾ ਸਾਹਿਬ ਵੀ ਹਰੇਕ ਲੈਂਗੁਏਜ ਦੇ ਵਿੱਚ ਮਿਲ ਸਕਦਾ, ਜਿਸ ਤਰ੍ਹਾਂ ਕਿ ਆਪਾਂ ਹਿੰਦੀ, ਪੰਜਾਬੀ, ਇੰਗਲਿਸ਼, ਜੋ ਵੀ ਆਪਾਂ ਨੂੰ ਆਸਾਨੀ ਨਾਲ ਆਪਾਂ ਜਿਹਦੇ ਵਿੱਚੋਂ ਪਾਠ ਕਰ ਸਕੀਏ। ਉਸ ਤੋਂ ਬਾਅਦ ਅਸੀਂ ਘਰ ਨੂੰ ਚੱਲ ਪਏ। ਅਸੀਂ ਰਸਤੇ ਦੇ ਵਿੱਚ ਵੀ ਗੱਲਾਂ ਕਰਦੇ ਆ ਰਹੇ ਸੀ ਵੀ ਬਹੁਤ ਵਧੀਆ ਕੰਮ ਹੈਗਾ ਜੋ ਵੀ ਇਹਨਾਂ ਨੇ ਮਤਲਬ ਇਹ ਸ਼ੋਪ ਇੱਥੇ ਬਣਾਈ ਹੈਗੀ ਬਰੈਂਪਟਨ ਦੇ ਵਿੱਚ। ਪੰਜਾਬੀਆਂ ਦਾ ਗੜ੍ਹ ਹੈ ਜਿਹੜਾ ਬਰੈਂਪਟਨ ਹੈਗਾ। ਬਰੈਂਪਟਨ ਨੂੰ ਇੱਕ ਤਰ੍ਹਾਂ ਮਿੰਨੀ ਪੰਜਾਬ ਵੀ ਕਹਿ ਦਿੰਦੇ ਆ Canada ਦਾ। ਚਲੋ ਜੀ, ਬਹੁਤ ਮਨ ਖੁਸ਼ ਹੋਇਆ ਇੱਥੇ ਆ ਕੇ। ਚਲੋ ਜੀ, ਤੁਸੀਂ ਵੀ ਜ਼ਰੂਰ ਆਇਓ, ਵਿਜ਼ਿਟ ਕਰਿਓ ਇੱਥੇ। ਅਤੇ ਬਾਕੀ ਬਰੈਂਪਟਨ ਵੀ ਬਹੁਤ ਸੋਹਣਾ ਸ਼ਹਿਰ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ।